ਸਾਈਡ ਹੋ ਜਾ ਬਾਈ ਓਏ।
ਕਿਸਾਨ ਜਥੇਬੰਦੀਆਂ ਵੱਲੋਂ ਪਹਿਲੇ ਰੋਕਾਂ ਤੋੜੀਆਂ ਜਾ ਰਹੀਆਂ, ਦੇਖੇ ਦੇਖ ਸਕਦੇ ਹੋ ਤੁਸੀਂ। ਪਹਿਲੀਆਂ ਰੋਕਾਂ ਤੋੜ ਕੇ ਚੜ੍ਹਦੀ ਕਲਾ ਦੇ ਨਾਲ ਅੱਗੇ ਜਾਇਆ ਜਾ ਰਿਹਾ ਜੀ। ਪਹਿਲੀਆਂ ਰੋਕਾਂ ਤੋੜ ਕੇ ਨਾਲ ਉਹ ਇੱਧਰ ਰਹੋ ਨਾਲ ਗੋਲੂ, ਇਕੱਠੇ ਰਿਹਾ ਕਰੋ। ਦਲਜੀਤ ਤੀਜਾ ਕਿੱਥੇ ਆ? ਇਕੱਠੇ ਰਿਹਾ ਕਰੋ ਇਕੱਠੇ। ਜਥੇਬੰਦੀਆਂ ਵੱਲੋਂ ਪਹਿਲੀਆਂ ਰੋਕਾਂ ਤੋੜ ਕੇ ਅੱਗੇ ਚੜ੍ਹਦੀ ਕਲਾ ਨਾਲ ਜਥਾ ਵੱਧ ਰਿਹਾ ਜੀ। ਪਹਿਲੀਆਂ ਰੋਕਾਂ ਤੋੜ ਦਿੱਤੀਆਂ ਗਈਆਂ ਨੇ, ਜੋ ਬੈਰੀਕੇਡ ਰਸਤੇ ਵਿੱਚ ਲਾਏ ਸੀ ਸ਼ੰਭੂ ਤੋਂ ਥੋੜੇ ਪਿੱਛੇ, ਉਹ ਤੋੜ ਕੇ ਸੰਗਤਾਂ ਅੱਗੇ ਵੱਧ ਗਈਆਂ ਨੇ। ਚੜ੍ਹਦੀ ਕਲਾ ਨਾਲ ਸੰਗਤਾਂ ਅੱਗੇ ਜਾ ਰਹੀਆਂ ਨੇ। ਚੜ੍ਹਦੀ ਕਲਾ ਨਾਲ ਪਹਿਲੇ ਬੈਰੀਕੇਡ ਤੋੜ ਕੇ ਸ਼ੰਭੂ ਬਾਰਡਰ ਵੱਲ ਵੱਧ ਰਹੀ ਨੇ ਸੰਗਤ। ਜੱਸਾ, ਜੱਸਾ ਕਿੱਥੇ ਆ? ਜਕਾਰਾ ਛੱਡ।